ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰਿਸ਼ਤੇ ਦੇਖ ਰਹੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਸੋ ਅੱਜ ਆਪਣੇ ਕੋਲੇ ਨਵੇਂ ਰਿਸ਼ਤੇ ਆਏ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ। ਪਹਿਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਕੋਟਕਪੁਰਾ ਦੀ ਲੜਕੀ ਹੈ, ਕਾਸਟ ਐਸਸੀ ਮਜ਼੍ਹਬੀ ਸਿੱਖ, ਗੋਤ ਲੜਕੀ ਦਾ ਘਾਰੂ ਹੈ ਜੀ। ਉਮਰ 1994 ਦੇ ਵਿੱਚ ਹੈ ਤੇ ਕੱਦ 5 ਫੁੱਟ 4 ਇੰਚ ਹੈ। ਪੜ੍ਹਾਈ ਕਰੀ ਹੈ ਜੀ ਲੜਕੀ ਨੇ ਬੀਏ, ਆਈਟੀਆਈ ਦਾ ਕੋਰਸ ਕਰਿਆ ਹੋਇਆ ਜੀ। ਪਾਰਲਰ ਤੇ ਸਟਿਚਿੰਗ ਦਾ ਵੀ ਕੋਰਸ ਕੀਤਾ ਹੋਇਆ ਜੀ। ਭੈਣ ਇਹਨਾਂ ਦੀ ਇੱਕ ਹੈ, ਭਰਾ ਤਿੰਨ ਨੇ ਤੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ ਜੀ। ਤੇ ਮੰਗ ਹੈ ਪਰਿਵਾਰ ਦੀ, ਮੁੰਡਾ ਗੌਰਮੈਂਟ ਜੌਬ ਕਰਦਾ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ ਜੀ, ਵਧੀਆ ਘਰ ਪਰਿਵਾਰ ਦਾ ਹੋਵੇ। ਸੋ ਬਠਿੰਡਾ ਤੇ ਫਰੀਦਕੋਟ ਏਰੀਆ ਨੂੰ ਪਹਿਲ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ, ਨਾਮ ਕੌਰ, ਪਤਾ ਜਲੰਧਰ ਦੀ ਲੜਕੀ ਹੈ, ਕਾਸਟ ਰਵਿਦਾਸੀਆ ਤੇ ਉਮਰ 35 ਸਾਲ ਹੈ ਜੀ, ਕੱਦ 5 ਫੁੱਟ 4 ਇੰਚ। ਪੜ੍ਹਾਈ ਕਰੀ ਹੈ ਲੜਕੀ ਨੇ ਬੀਡੀਐਸ ਡੈਂਟਲ ਡਿਗਰੀ। ਕੰਮਕਾਰ ਹੈ ਜੀ, ਕੈਨੇਡਾ ਦੀ ਸਿਟੀਜ਼ਨ ਹੈ ਲੜਕੀ ਤੇ ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਰਵਿਦਾਸੀਆ ਕਾਸਟ ਦਾ ਹੋਵੇ, ਪੜ੍ਹਿਆ ਲਿਖਿਆ ਹੋਵੇ ਜੀ, ਵਧੀਆ ਘਰ ਪਰਿਵਾਰ ਹੋਵੇ, ਕੈਨੇਡਾ ਦੇ ਵਿੱਚ ਵਰਕ ਪਰਮਿਟ ਹੋਵੇ ਜਾਂ ਪੀਆਰ ਹੋਵੇ। ਜਲੰਧਰ, ਨਵਾਂ ਸ਼ਹਿਰ, ਹੁਸ਼ਿਆਰਪੁਰ ਤੇ ਦੁਆਬਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ, ਨਾਮ ਕੌਰ, ਪਤਾ ਅੰਮ੍ਰਿਤਸਰ ਸਾਹਿਬ ਦੀ ਲੜਕੀ ਹੈ, ਕਾਸਟ ਜੱਟ ਸਿੱਖ, ਉਮਰ 24 ਸਾਲ, ਕੱਦ ਲੜਕੀ ਦਾ 5 ਫੁੱਟ 9 ਇੰਚ ਹੈ ਜੀ ਤੇ ਪੜ੍ਹਾਈ ਕਰੀ ਹੈ ਲੜਕੀ ਨੇ Information Technology and Development 1 year, early child care and education 2 year plus experience ਹੈ ਜੀ। ਭੈਣ ਭਰਾ ਕੋਈ ਨਹੀਂ, ਲੜਕੀ ਇਕੱਲੀ ਹੈ ਜੀ ਤੇ ਕੰਮਕਾਰ ਹੈ ਲੜਕੀ ਨੂੰ 6 ਕਿੱਲੇ ਜ਼ਮੀਨ ਆਉਂਦੀ ਹੈ ਜੀ। ਸ਼ਾਰਟ ਟਾਈਮ ਡਿਵੋਰਸਡ ਹੈ ਲੜਕੀ ਤੇ ਪਰਿਵਾਰ ਵੱਲੋਂ ਮੰਗ ਹੈ ਜੀ, ਮੁੰਡਾ ਵੈਸ਼ਨੋ ਹੋਵੇ, ਬਾਹਰ ਦਾ ਪੀਆਰ ਹੋਵੇ। WhatsApp number ਪਰਿਵਾਰ ਦਾ ਦਿੱਤਾ ਗਿਆ ਜੀ ਕਾਲੀ ਪੱਟੀ 'ਚ। ਜੇ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਸਿੱਧੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਲੜਕੇ ਦਾ, ਨਾਮ ਸਿੰਘ, ਪਤਾ ਫਰੀਦਕੋਟ ਦਾ ਲੜਕਾ ਹੈ, ਕਾਸਟ ਜੱਟ ਸਿੱਖ, ਗੋਤ ਸਿੱਧੂ ਤੇ ਨਾਨਕਿਆਂ ਦਾ ਗੋਤ ਬਰਾੜ ਹੈ ਜੀ। ਉਮਰ 31/8/1992 ਦੇ ਵਿੱਚ ਹੈ ਤੇ ਕੱਦ 6 ਫੁੱਟ ਹੈ ਜੀ ਮੁੰਡੇ ਦਾ। ਪੜ੍ਹਾਈ ਕਰੀ ਹੈ ਮੁੰਡੇ ਨੇ ਪਲੱਸ 2 ਆਈਟੀਆਈ, ਭਰਾ ਇੱਕ ਆਸਟ੍ਰੇਲੀਆ ਦੇ ਵਿੱਚ ਹੈ ਜੀ। ਕੰਮਕਾਰ ਹੈ ਜੀ, ਮੁੰਡਾ ਆਨਲਾਈਨ ਵਰਕ ਕਰਦਾ, 60,000 ਰੁਪਏ ਇਨਕਮ ਮੰਥਲੀ ਇਹਨਾਂ ਦੀ ਤੇ 8 ਕਿੱਲੇ ਮੁੰਡੇ ਕੋਲ ਜ਼ਮੀਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਆਸਟ੍ਰੇਲੀਆ ਦੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਪਲਵਿੰਦਰ ਸਿੰਘ, ਪਤਾ ਜੀਰਾ ਤੋਂ, ਕਾਸਟ ਰਾਮਗੜ੍ਹੀਆ, ਗੋਤ ਜੱਬਲ, ਉਮਰ ਹੈ ਜੀ ਮੁੰਡੇ ਦੀ 3/3/1990 ਦੇ ਵਿੱਚ, ਭਰਾ ਇੱਕ ਹੈ ਤੇ ਮੁੰਡੇ ਨੇ ਪੜ੍ਹਾਈ 10 ਪਾਸ ਕਰੀ ਹੈ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ, ਮੁੰਡਾ ਪ੍ਰਾਈਵੇਟ ਨੌਕਰੀ ਕਰਦਾ, ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਦੀ ਮੰਗ ਹੈ ਕੁੜੀ ਵਧੀਆ ਹੋਵੇ ਜੀ, ਘਰੇਲੂ ਹੋਵੇ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਲਵਿਸ਼ ਗਰਗ, ਪਤਾ ਮੌਰ ਮੰਡੀ ਬਠਿੰਡਾ ਤੋਂ, ਕਾਸਟ ਹਿੰਦੂ, ਉਮਰ ਹੈ ਜੀ 16/1/1991 ਦੇ ਵਿੱਚ, ਕੱਦ 5 ਫੁੱਟ 6 ਇੰਚ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਏ, ਭਰਾ ਇਹਨਾਂ ਦਾ ਇੱਕ ਮੈਰਿਡ ਆ, ਭੈਣਾਂ ਦੋ ਮੈਰਿਡ ਨੇ। ਪਿਤਾ ਦਾ ਨਾਮ ਹੈ ਜੀ ਅਰਜਨ ਦਾਸ, ਐਕਸਪਾਇਰਡ ਨੇ, ਮਾਤਾ ਬਿਮਲਾ ਦੇਵੀ ਹਾਊਸ ਵਾਈਫ ਨੇ ਇਹਨਾਂ ਦੇ ਮਾਤਾ ਜੀ।
ਕੰਮਕਾਰ ਹੈ ਜੀ ਕਮਿਸ਼ਨ ਏਜੰਟ ਦਾ ਕੰਮ ਕਰਦਾ ਮੁੰਡਾ, ਟਰੈਵਲ ਏਜੰਟ ਹੈ ਜੀ, ਆਪਣਾ ਵਧੀਆ ਘਰ ਪਰਿਵਾਰ ਹੈ ਤੇ ਕੁਝ ਪਲਾਟ ਨੇ ਜੀ ਮੁੰਡੇ ਦੀਆਂ, ਦੁਕਾਨਾਂ ਵੀ ਆਪਣੀਆਂ ਨੇ। ਪਰਿਵਾਰ ਵੈਸ਼ਨੋ ਹੈ ਜੀ ਤੇ ਮੰਗ ਹੈ ਪਰਿਵਾਰ ਦੀ, ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ ਜੀ, ਵੈਸ਼ਨੋ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਪ੍ਰੀਤ ਸਿੰਘ ਝੱਜ ਗੋਤ ਹੈ ਮੁੰਡੇ ਦਾ, ਪਤਾ ਟਿੱਪਾ ਲੁਧਿਆਣਾ ਤੋਂ, ਕਾਸਟ ਜੱਟ ਸਿੱਖ ਹੈ ਜੀ, ਉਮਰ 6/1/1991 ਦੇ ਵਿੱਚ ਹੈ। ਸੋ ਕੱਦ ਮੁੰਡੇ ਦਾ 6 ਫੁੱਟ ਹੈ ਜੀ। ਪਿਤਾ ਦਾ ਨਾਮ ਹੈ ਜਸਵਿੰਦਰ ਸਿੰਘ ਝੱਜ, ਮਾਤਾ ਬਲਵਿੰਦਰ ਕੌਰ ਬੈਨੀਪਾਲ। ਕੰਮਕਾਰ ਹੈ ਜੀ ਮੁੰਡਾ ਜਰਮਨੀ ਕੰਟਰੀ ਦੇ ਵਿੱਚ ਹੈ, ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਲੜਕੀ ਜਰਮਨੀ ਦੇ ਵਿੱਚ ਹੋਵੇ ਜੀ, ਭਾਵੇਂ ਪੰਜਾਬ ਦੇ ਵਿੱਚ ਹੋਵੇ ਜਾਂ BSc nursing ਕਰੀ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਰਾਹੁਲ ਨੂਰੀ, ਉਮਰ ਹੈ 15/1/1998 ਦੇ ਵਿੱਚ, ਚੰਡੀਗੜ੍ਹ ਤੋਂ ਨੇ ਜੀ ਇਹ, ਕੱਦ 5 ਫੁੱਟ 7 ਇੰਚ। ਪਿਤਾ ਦਾ ਨਾਮ ਹੈ ਜੀ ਜਤਿੰਦਰ ਕੁਮਾਰ, ਕੰਮਕਾਰ ਆ ਪਿਤਾ ਦਾ ਇਲੈਕਟ੍ਰੋਨਿਕ ਸ਼ਾਪ ਹੈ ਜੀ ਪਿਤਾ ਦੀ। ਮਾਤਾ ਇਹਨਾਂ ਦੇ ਪਰਮਿੰਦਰ ਕੌਰ ਨੇ, ਮਾਤਾ ਦਾ ਕੰਮਕਾਰ ਹੈ ਜੀ ਹਸਪੀਟਲ ਦੇ ਵਿੱਚ ਨਰਸ ਨੇ। ਪੜ੍ਹਾਈ ਕਰੀ ਹੋਈ ਹੈ ਜੀ ਇਹਨਾਂ ਨੇ BA LLB advocate the Punjab and Haryana high court ਦੇ ਵਿੱਚ ਜੀ। ਪਿਤਾ ਦਾ ਗੋਤ ਨੂਰੀ ਹੈ ਜੀ, ਮਾਤਾ ਦਾ ਗੋਤ ਧੌਣਕਾ। ਸੋ ਕਾਸਟ ਕਸ਼ਯਪ ਰਾਜਪੂਤ ਹੈ ਇਹਨਾਂ ਦੀ, ਭੈਣ ਇੱਕ ਅਨਮੈਰਿਡ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਤੇ ਇਹਨਾਂ ਦੇ ਨੇੜੇ ਵਾਲੇ ਹੀ ਸੰਪਰਕ ਕਰਨ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ ਨੇ, ਕਾਲੀ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੁੰਦਾ ਹੈ। ਤੁਹਾਡੇ ਨਾਲ ਜਿਹੜਾ ਰਿਸ਼ਤਾ ਮੈਚ ਕਰਦਾ ਹੈ ਜੀ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ।